ਹੈਲੋ एवਰੀਵਨ, ਆਦਾ ਨਮਸਕਾਰ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਹੋਰ ਤੁਸੀਂ ਠੀਕ ਹੋ? I hope ਕਿ ਤੁਸੀਂ ਬਹੁਤ ਬਹੁਤ ਠੀਕ ਹੋਵੋਗੇ। ਤੇ ਅੱਜ ਆਪਣੇ ਬੀਜ ਰਹੇ ਆ ਜੀ ਕਣਕ। ਤੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਖੇਤ ਦਾ ਵਿਊ, ਕਿਉਂਕਿ ਸਾਡੇ ਨਾ ਦੋ ਤਿੰਨ ਵਾਰੀ ਪਾਣੀ ਲਾਤਾ ਤੇ ਪਾਣੀ ਆਪਣੇ ਟੁੱਟ ਜਾਂਦਾ ਸੀ ਖੇਤ ਦੇ ਵਿੱਚ, ਬੱਤਰ ਆ ਜਾਂਦੀ ਸੀ, ਫੇਰ ਉਹ ਕਰ ਦਿੰਦੇ ਸੀਗੇ, ਪਾਣੀ ਲਾ ਦਿੰਦੇ ਸੀ, ਫੇਰ ਬੱਤਰ ਆ ਕੇ ਸੁੱਕ ਜਾਂਦੀ ਸੀ। ਤੇ ਹੋਰ ਗਾਇਜ਼, ਠੀਕ ਹੋ ਤੁਸੀਂ? ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਡੇ ਚੈਨਲ ਤੇ ਨਵੇਂ ਆ ਗਾਇਜ਼, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਉਹ ਦੇਖੋ ਜੀ, ਆਪਣੇ ਅੱਜ ਕਣਕ ਬੀਜੀ ਦੀ ਆ, ਠੀਕ ਹੈ ਗਾਇਜ਼, ਤੇ ਉਹ ਖੜੇ ਆ ਉੱਧਰ ਬਾਈ ਹੋਰਾਂ ਦੇ ਨਾਲ। ਇੱਧਰ ਆਪਣੇ ਕਣਕ ਵਗੈਰਾ ਬੀਜ ਰਹੇ ਆ। ਦੇਖੋ, ਸੁਪਰ ਸੀਡਰ ਨਾਲ ਹੀ ਆਪਾਂ ਕਣਕ ਬਿਜਾਈ ਜਾਂਦੇ ਆ ਐਤਕੀ। ਪਹਿਲਾਂ ਇਸ ਨੂੰ ਤਵੀਆਂ ਵਗੈਰਾ ਸੌ ਕੁਛ ਲਗੜ ਪਗੜ ਮਾਰਨਾ ਪੈਂਦਾ, ਉਸ ਤੋਂ ਬਾਅਦ ਕਿਧਰੇ ਜਾ ਕੇ ਇਹ ਬੀਜੀ ਦੀ ਹੈ। ਤੇ ਹੁਣ ਸਾਰਿਆਂ ਨਾਲੋਂ ਵਧੀਆ ਆਸਾਨ ਕੰਮ ਹੋ ਗਿਆ, ਕਿਉਂਕਿ ਅਗਰ ਪਰਾਲੀ ਵਾਲੇ ਵਾਹਣ ਵੀ ਹੈ ਨਾ, ਤੇ ਐਸੀ ਮਸ਼ੀਨ ਹੈ ਕਿ ਬਹੁਤ ਵਧੀਆ ਬੀਜ ਦਿੰਦੀ ਆ, ਪਤਾ ਹੀ ਨਹੀਂ ਲੱਗਦਾ ਵਾਹਿਆ ਕਿ ਨਹੀਂ ਵਾਹਿਆ। ਤੇ ਗਾਇਜ਼, ਅਸੀਂ ਵੀ ਹੁਣ ਚਾਹ ਪਾਣੀ ਪੀਤਾ ਤੇ ਹੁਣ ਮੈਂ ਆਖਿਆ ਚਲੋ ਘਰਾਂ ਦੇ ਕੰਮ ਨਿਬੇੜ ਲਈਏ ਫਟਾਫਟ, ਕਿਉਂਕਿ ਬੱਚਿਆਂ ਨੇ ਵੀ ਸਕੂਲ ਜਾਣਾ ਹੁੰਦਾ, ਬਹੁਤ ਸਾਰੇ ਕੰਮ ਹੁੰਦੇ ਆ ਜੀ ਸੁਬਾਹ ਸੁਬਾਹ। ਤੇ ਬਸ ਹੁਣ ਲੱਗ ਰਹੇ ਆ ਜੀ ਆਪਾਂ ਕੰਮ ਨੂੰ। ਤੇ ਇੱਧਰ ਦੇਖੋ ਗਾਇਜ਼, ਵਾਓ, ਬਹੁਤ ਪਿਆਰੀ ਪਿਆਰੀ ਜਿਹੜਾ ਪਾਲਕ ਹੋ ਗਈ ਹੈ ਮੇਰੀ। ਦੇਖੋ, ਬਹੁਤ ਵਧੀਆ ਵਧੀਆ ਪੱਤੇ ਇਹਨਾਂ ਨੇ ਜਿਹੜੀ ਗਰੋ ਅੱਗੇ ਵੀ ਕਰ ਰਹੇ ਆ। ਧਨੀਆ ਵੀ ਆ, ਬਹੁਤ ਵਧੀਆ ਲੱਗ ਰਿਹਾ ਮੈਨੂੰ। ਤੇ ਆਹ ਤਾਂ ਮੈਂ ਦੇਖਿਆ ਹੀ ਅੱਜ ਆ, ਕਿਉਂਕਿ ਇਹ ਵੀ ਕਾਫੀ ਸਾਰੇ ਉੱਗਰੇ ਪਏ ਨਾ, ਧਨੀਆ, ਮੇਥੇ ਸਭ। ਤੇ ਆ ਨਾ ਗਾਇਜ਼, ਇਸ ਤਰੀਕੇ ਮੈਂ ਲਾਤੇ ਸੀਗੇ ਛੋਲੇ ਚਿੱਟੇ, ਜੜ੍ਹਾਂ ਪਾ ਵੀ ਲਈਆਂ ਇਹਨਾਂ ਨੇ। ਮੈਂ ਕੱਲ੍ਹ ਹੀ ਲਾਏ ਆ ਤੇ ਜੜ੍ਹਾਂ ਦੇਖੋ, ਭੂਖਾਂ ਜਿਹੀਆਂ ਕੱਢ ਵੀ ਲਈਆਂ। ਤੇ ਬਾਕੀ ਐਵੇਂ ਹੁੰਦਾ, ਜੇ ਆਪਾਂ ਮਿਹਨਤ ਕਰਦੇ ਨਾ ਤਾਂ ਮਿਹਨਤ ਦਾ ਫਲ ਆਪਾਂ ਨੂੰ ਮਿਲ ਹੀ ਜਾਂਦਾ। ਤੇ ਇੱਧਰ ਦੇਖੋ ਚਣੇ, ਚਣੇ ਬਹੁਤ ਪਿਆਰੀ ਪਿਆਰੀ ਜਿਹੀ ਖੇਤੀ ਹੋਈ ਹੈ ਮੇਰੀ, ਦੇਖੋ ਹਰੇ ਭਰੇ ਲਹਿਰਾ ਰਹੇ ਆ ਜੀ। ਤੇ ਸਾਨੂੰ ਤਾਂ ਭੁਰਜੀ ਵਗੈਰਾ ਖਾਣ ਨੂੰ ਮੁੱਕਣੇ ਨਹੀਂ ਗੇ। ਦੇਖੋ, ਬਹੁਤ ਪਿਆਰੇ ਪਿਆਰੇ ਲੱਗ ਰਹੇ ਆ। ਚਲੋ ਹੋਣ ਨਾ ਹੋਣ, ਪਰ ਬਟ ਸੋਹਣੇ ਖੜੇ ਆ। ਦੇਖਦੇ ਆ ਵੀ ਕਿਵੇਂ ਦੀ ਖੇਤੀ ਹੁੰਦੀ ਆ।
ਹੋਰ ਗਾਈਜ਼, ਠੀਕ ਹੋ ਜੀ ਤੁਸੀਂ ਸਾਰੇ? ਹੁਣ ਕੰਮ ਬਹੁਤ ਸਾਰੇ ਪਏ ਆ ਜੀ, ਤੇ ਅਜੇ ਰੋਟੀ ਬਣਾਉਣੀ ਆ, ਬੋਕਰ ਬੁਹਾਰੀ ਕੱਢਣੀ ਆ, ਸਾਰਾ ਕੰਮ ਪਿਆ ਹੈ। ਇੱਕ ਵਾਰੀ ਚਾਹ ਵਗੈਰਾ ਬਣਾ ਕੇ ਦਿੱਤਾ ਇਹਨਾਂ ਨੂੰ, ਇਹ ਕਹਿੰਦੇ ਵੀ ਕਣਕ ਬੀਜਣੀ ਆ, ਉਹਨਾਂ ਨੇ ਵੀ ਚਾਹ ਵਗੈਰਾ ਪੀਣੀ ਆ, ਤਾਂ ਕਰਕੇ ਮੈਂ ਕਿਹਾ ਚਲੋ ਠੀਕ ਹੈ, ਪਹਿਲਾਂ ਆਪਾਂ ਚਾਹ ਹੀ ਬਣਾ ਦਿੰਦੇ ਆ। ਤੇ ਸ਼ੋਰ ਗਾਈਜ਼ ਤੁਹਾਨੂੰ ਸੁਣ ਰਿਹਾ ਹੋਣਾ, ਬਹੁਤ ਜ਼ਿਆਦਾ ਸ਼ੋਰ ਹੋ ਰਿਹਾ। ਵੀਡੀਓ ਬਣਾ ਕੇ ਲੈ ਕੇ ਆਏ ਵੱਡੇ ਟਰੈਕਟਰ ਦੀ, ਬੇਟੇ ਦਾ ਸ਼ੌਂਕ ਸੀਗਾ ਤੇ ਕਹਿੰਦਾ, "ਮੰਮੀ, ਮੈਂ ਨਾ ਇਸ ਟਰੈਕਟਰ ਦੇ ਉੱਤੇ ਬੈਠ ਕੇ ਫੇਰ ਵੀਡੀਓ ਫੋਟੋ ਸ਼ੂਟ ਕਰਵਾਉਣਾ ਹੈ।" ਤੇ ਅਸੀਂ ਗਏ ਉੱਥੇ, ਉਹਨਾਂ ਵਿਚਾਰੇ ਵੀ ਗੱਠਾਂ ਵਗੈਰਾ ਬਣਾਈ ਜਾਂਦੇ ਸੀ ਪਰਾਲੀ ਦੀਆਂ, ਤੇ ਉਹਨਾਂ ਨੇ ਰੋਕਿਆ ਤਾਂ ਹੈ ਨਹੀਂਗਾ, ਉਹਨੂੰ ਦੇਖ ਕੇ ਮੁੜ ਆਏ ਸੀਗੇ, ਕਿਉਂਕਿ ਬਾਹਰਲੇ ਦੇਸ਼ ਦਾ ਸੀਗਾ ਉਹ ਟਰੈਕਟਰ, ਬਹੁਤ ਜਿਹੜਾ ਕੱਦ ਸੀਗਾ ਉਸ ਦਾ ਟਰੈਕਟਰ ਦਾ, ਤੇ ਵਧੀਆ ਲੱਗਿਆ ਸਾਨੂੰ ਵੀ। ਤੇ ਆਓ ਜੀ ਆਪਾਂ ਬੱਚੇ ਦਿਖਾਉਣੇ ਕੀ ਕਰੀ ਜਾਂਦੇ ਆ। ਹੈਲੋ, ਕਿਵੇਂ ਆ? ਭੈੜਾ ਲੱਗਦਾ। ਤੇ ਇੱਧਰ ਨੀ ਮੇਰੀ ਬੁਗੜੀ ਕੱਲ ਕੀ ਕਰਕੇ ਆਈ ਜਾਂਦੀ ਹੈ, ਕੀ ਕਰੀ ਜਾਂਦੀ ਹੈ? ਆਈ, ਚਾਹ ਪੀ ਜਾਂਦੀ ਹੈ। ਹੈਂ ਬੁਕੜੂ, ਚਾਹ ਪੀਣੀ ਹੈ? ਆਈ, ਕੱਲ ਟਰੈਕਟਰ ਦੇਖਿਆ ਸੀ? ਹੈਂ? ਕਿੱਡਾ ਸੀ ਟਰੈਕਟਰ? ਇੰਨਾ ਵੱਡਾ ਸੀ, ਇੰਨਾ ਵੱਡਾ ਸੀ। ਮੈਨੂੰ ਪਤਾ ਕੀ ਕਹਿੰਦਾ ਪ੍ਰੀਤ? ਮੰਮੀ, ਇਸ ਤੇ ਬੈਠ ਕੇ ਤੇ ਇਸ ਤੇ ਵੀਡੀਓ ਬਣਾ ਕੇ ਫੇਰ ਉਹ ਕਰਨਾ ਮੈਂ। ਹੈ ਨੀ ਮੇਰੀ ਬੁੱਗੜੀ ਹੈ ਤਾਂ ਮੈਂ ਨਿੱਕੀ ਨਿੱਕੀ ਬੁੱਗੀ ਆ ਜੀ, ਨਿੱਕੀ ਜਿਹੀ ਬੁੱਗੀ ਆ, ਮੇਰੀ ਨਿੱਕੀ ਜਿਹੀ ਬੁੱਗੀ ਆ, ਨਿੱਕੀ ਨਿੱਕੀ ਬੁੱਗੀ ਆ। ਉੱਠ ਖੜ ਪੁੱਤ, ਚਾਹ ਪੀ ਲਈ ਦੋਨਾਂ ਨੇ? ਚਲੋ ਵਧੀਆ। ਸਕੂਲ ਕਿੰਨੇ ਵਜੇ ਲੱਗਣਾ ਹੈ? 9:30। ਚਲੋ ਵਧੀਆ ਜੀ, 9:30 ਬੱਚਿਆਂ ਦਾ ਸਕੂਲ ਲੱਗਦਾ ਤੇ ਪਰ ਜਾਣਾ ਤਾਂ ਗਾਈਜ਼ ਇਹਨਾਂ ਨੂੰ ਟਾਈਮ ਨਾਲ ਹੀ ਪੈਂਦਾ ਗਾ ਬੱਚਿਆਂ ਨੂੰ। ਇੱਥੋਂ 8:30 ਤੁਰਦੇ ਆ, 8:30 ਤੁਰਦੇ ਆ, ਕਿਉਂਕਿ ਇੱਥੋਂ ਸਕੂਲ ਕਾਫੀ ਬਾਟ ਰਹਿ ਜਾਂਦਾ ਹੈਗਾ, ਕਾਫੀ ਦੂਰ ਰਹਿ ਜਾਂਦਾ ਹੈ। ਕਈ ਵਾਰ ਤੁਰ ਕੇ ਬੱਚੇ ਜਾਂਦੇ ਆ, ਕਿਉਂਕਿ ਹੁਣ ਮੋਟਰਸਾਈਕਲ ਤੇ ਤਾਂ ਠੰਡ ਬਹੁਤ ਜ਼ਿਆਦਾ ਲੱਗਦੀ ਹੈ, ਇਸ ਕਰਕੇ। ਤੇ ਕਹਿੰਦੇ ਮੰਮੀ ਵੀ ਅਸੀਂ ਤਾਂ ਤੁਰ ਕੇ ਹੀ ਜਾਣਾ ਹੁਣ। ਹਾਂਜੀ ਗਾਈਜ਼, ਆਪਣੇ ਬੀਜਾ ਬਾਈ ਹੋ ਚੁੱਕੀ ਹੈ ਜੀ, ਤੇ ਆਪਾਂ ਘਰ ਦਾ ਜਿਹੜਾ ਕੰਮ ਧੰਦਾ ਸੀਗਾ ਉਹ ਵੀ ਨਿਬੇੜਤਾ। ਤੇ ਹੁਣ ਆਪਾਂ ਕੋਈ ਹੋਰ ਦੇਖਾਂਗੇ। ਅੱਜ ਲਾਉਣੇ ਆ ਜੀ ਲਸਣ ਤੇ ਪਿਆਜ਼ ਦੀ ਪਨੀਰੀ ਲੈ ਕੇ ਆਂਦੀ ਸੀਗੀ, ਉਹ ਲਾਵਾਂਗੇ। ਤੇ ਗਾਈਜ਼, ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਲਾਈਕ ਕਰਨਾ ਨਾ ਭੁੱਲਿਓ ਜੀ। ਤੇ ਵਧੀਆ ਵਧੀਆ ਬਲੌਗ ਲੈ ਕੇ ਆਪਾਂ ਆਉਂਦੇ ਰਵਾਂਗੇ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।